ਸਾਡੇ ਨਿਊਯਾਰਕ ਦੇ ਸਿਟੀ ਦੇ ਮੇਅਰ ਐਰਿਕ ਐਡਮ ਦੇ ਨਾਲ ਟੇਬਲ ਟਾਕ ਦੇ ਵਿੱਚ ਜਿੰਨੀ ਸਾਡੀ ਸਿੱਖ ਕਮਿਊਨਿਟੀ ਅੱਜ ਪਹੁੰਚੀ ਸੀ, ਅਸੀਂ ਅੱਜ ਸਾਰੇ ਕੁਐਸਚਨ ਉਹ ਜਿਹੜੇ ਆ ਇੱਥੇ ਰੇਸ ਕੀਤੇ ਆ ਜਿਹੜੇ ਸਿੱਖ ਕਮਿਊਨਿਟੀ ਨੂੰ ਫੇਸ ਕਰਨੇ ਪੈ ਰਹੇ ਨੇ।
ਇਹ ਮੇਅਰ ਜੋ ਹੈ, ਇੱਥੇ ਸਾਨੂੰ ਬਹੁਤ ਆਸ ਹੈ ਕਿ ਸਾਡੇ ਸਿੱਖਾਂ ਵਾਸਤੇ ਬਹੁਤ ਕੁਝ ਕਰੇਗਾ।
ਨਿਊਯਾਰਕ ਸਿਟੀ ਹਾਲ ਵਿਖੇ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਦੇ ਉਪਰਾਲੇ ਸਦਕਾ ਸਿੱਖ ਕਮਿਊਨਿਟੀ ਦੀ ਨਿਊਯਾਰਕ ਦੇ ਮੇਅਰ ਐਰਿਕ ਐਡਮਸ ਨਾਲ ਰਾਊਂਡ ਟੇਬਲ ਮੀਟਿੰਗ ਕਰਵਾਈ ਗਈ, ਜਿਸ ਦੇ ਵਿੱਚ ਸਾਰਿਆਂ ਵੱਲੋਂ ਸਿੱਖ ਕਮਿਊਨਿਟੀ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਚਰਚਾ ਕੀਤੀ ਗਈ। ਮੀਟਿੰਗ ਦੇ ਦੌਰਾਨ ਹੋਰ ਕੀ ਕੁਝ ਰਿਹਾ ਖਾਸ, ਆਓ ਜਾਣਦੇ ਹਾਂ ਗਿੱਲ ਪ੍ਰਦੀਪ ਦੀ ਰਿਪੋਰਟ ਜ਼ਰੀਏ। ਨਿਊਯਾਰਕ ਸਿਟੀ ਦੇ ਮੇਅਰ ਐਰਿਕ ਐਡਮਸ ਵੱਲੋਂ ਪੰਜਾਬੀ ਕਮਿਊਨਿਟੀ ਦੇ ਨਾਲ ਨਿਊਯਾਰਕ ਸਿਟੀ ਹਾਲ ਵਿਖੇ ਟੇਬਲ ਟਾਕ ਮੀਟਿੰਗ ਕੀਤੀ ਗਈ। ਇਹ ਮੀਟਿੰਗ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਦੇ ਵਿਸ਼ੇਸ਼ ਉਪਰਾਲੇ ਸਦਕਾ ਕਰਵਾਈ ਗਈ। ਇਸ ਮੀਟਿੰਗ ਵਿੱਚ ਗੁਰੂ ਘਰਾਂ ਦੀਆਂ ਕਮੇਟੀਆਂ, ਸਭਾਵਾਂ, ਜਥੇਬੰਦੀਆਂ, ਪੰਜਾਬੀ ਕਮਿਊਨਿਟੀ ਦੀਆਂ ਖਾਸ ਸ਼ਖਸੀਅਤਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਮੀਟਿੰਗ ਦੇ ਦੌਰਾਨ ਸਾਰਿਆਂ ਨੇ ਪੰਜਾਬੀ ਕਮਿਊਨਿਟੀ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਤੋਂ ਮੇਅਰ ਐਰਿਕ ਐਡਮਸ ਨੂੰ ਜਾਣੂ ਕਰਵਾਇਆ।
ਸਾਡੇ ਨਿਊਯਾਰਕ ਦੇ ਸਿਟੀ ਦੇ ਮੇਅਰ ਐਰਿਕ ਐਡਮ ਦੇ ਨਾਲ ਟੇਬਲ ਟਾਕ ਦੇ ਵਿੱਚ ਜਿੰਨੀ ਸਾਡੀ ਸਿੱਖ ਕਮਿਊਨਿਟੀ ਅੱਜ ਪਹੁੰਚੀ ਸੀ, ਅਸੀਂ ਅੱਜ ਸਾਰੇ ਕੁਐਸਚਨ ਉਹ ਜਿਹੜੇ ਆ ਇੱਥੇ ਰੇਸ ਕੀਤੇ ਆ ਜਿਹੜੇ ਸਿੱਖ ਕਮਿਊਨਿਟੀ ਨੂੰ ਫੇਸ ਕਰਨੇ ਪੈ ਰਹੇ ਨੇ। ਇੱਕ ਹੇਟ ਕ੍ਰਾਈਮ ਦਾ, ਦੂਸਰਾ ਅਸੀਂ ਐਜੂਕੇਸ਼ਨ ਬੋਰਡ ਦੇ ਵਿੱਚ ਆਪਣਾ ਸਿੱਖ ਰਿਲੀਜੀਅਸ ਨੂੰ ਐਡ ਕਰਾਉਣ ਦਾ, ਤੀਸਰਾ ਅਸੀਂ ਨਾਲ ਦੇ ਨਾਲ ਉਹਨੂੰ ਇਹ ਵੀ ਕਿਹਾ ਕਿ ਜਿਹੜੇ ਤੇਰੀ ਸਿਟੀ ਦੀ ਐਡਮਿਨਿਸਟ੍ਰੇਸ਼ਨ ਆ, ਉਹ 'ਚ ਸਾਡਾ ਜਿਹੜਾ ਯੰਗ ਬੱਚਾ ਵਾ, ਕੋਈ ਨਾ ਕੋਈ ਸਾਡਾ ਜਿਹੜਾ ਟਰਬਨ ਦਸਤਾਰ ਸਜਾਉਂਦਾ, ਉਹ ਕਮਿਸ਼ਨਰ ਹੋਣਾ ਚਾਹੀਦਾ, ਕਿਸੇ ਨਾ ਕਿਸੇ ਭਾਵੇਂ ਡਿਪਾਰਟਮੈਂਟ ਦਾ ਹੋਵੇ। ਮੈਂ ਸਮਝਦਾ ਕਿ ਜਿੰਨੇ ਅੱਜ ਇਹ ਵੀਰ ਮੇਰੇ ਵੀਰ ਪਹੁੰਚੇ ਆ, ਸਾਰਿਆਂ ਨੇ ਆਪੋ ਆਪਣੇ ਵਧੀਆ ਉਹਨੂੰ ਕੁਐਸਚਨ ਕੀਤੇ ਨੇ। ਹੁਣ ਦੇਖੋ ਅੱਗੇ ਮੇਅਰ ਇਹਦੇ ਉੱਤੇ ਕੀ ਕਰਦਾ। ਉਹਦੇ ਨਾਲ ਸਾਡੀ ਕਮਿਊਨਿਟੀ ਨੂੰ ਵੈਸੇ ਐਕਚੁਅਲੀ ਇਹ ਗੱਲ ਤਾਂ ਮੰਨਣੀ ਪਊਗੀ ਕਿ ਮੇਅਰ ਦਾ ਜਿਹੜਾ ਸਿੱਖ ਕਮਿਊਨਿਟੀ ਦੇ ਨਾਲ ਬਹੁਤ ਵਧੀਆ ਰਿਸ਼ਤਾ ਵਾ, ਉਹ ਬਹੁਤ ਲਾਈਕ ਕਰਦਾ, ਕਿਉਂਕਿ ਸਿੱਖ ਕਮਿਊਨਿਟੀ ਹਮੇਸ਼ਾ ਹੀ ਜਿਹੜੇ ਬਾਬੇ ਨਾਨਕ ਦੇ ਫਲਸਫੇ ਵਿੱਚ ਚੱਲਦੀ ਆ।
ਅੱਜ ਸਾਡੀ ਸਿੱਖ ਕਮਿਊਨਿਟੀ ਦੀ round table meeting mayor Adam ਨਾਲ ਸਿਟੀ ਹਾਲ ਵਿੱਚ ਹੋਈ, ਜੇ ਕਿ ਬਹੁਤ ਹੀ ਵਧੀਆ ਹੋਈ। ਜੋ ਅਸੀਂ ਫੇਸ ਕਰ ਰਹੇ ਹਾਂ ਹੇਟ ਕ੍ਰਾਈਮ ਦਾ, ਜਾਂ ਜਿੱਥੇ ਜਿੱਥੇ ਸਾਡੀਆਂ ਪੋਜੀਸ਼ਨਾਂ ਨੇ ਸਾਨੂੰ ਮਿਲਣੀਆਂ ਚਾਹੀਦੀਆਂ ਐਜ ਅ ਕਮਿਸ਼ਨਰ, ਦੂਸਰਾ ਸਕੂਲਾਂ ਵਿੱਚ ਸਾਡੇ ਬੱਚੇ ਜੋ ਪ੍ਰੋਬਲਮ ਸਾਨੂੰ ਆ ਰਹੀ ਹੈ, ਸਿਕਿਉਰਿਟੀ ਸਾਡੀ ਜਿੱਥੇ ਰਹਿੰਦੇ ਆ ਉਹਦੇ ਵਾਸਤੇ ਸਾਨੂੰ ਕੋਈ ਫੰਡ ਦਿੱਤੇ ਜਾਣ। ਬਹੁਤ ਹੀ ਸਾਰਿਆਂ ਵਧੀਆ ਤਰੀਕੇ ਨਾਲ ਕੁਐਸਚਨ ਪੁੱਛੇ। ਮੇਅਰ ਐਰਿਕ ਐਡਮ ਨੇ ਬਹੁਤ ਵਧੀਆ ਜਵਾਬ ਦਿੱਤੇ। ਇਹ ਮੇਅਰ ਜੋ ਹੈ, ਇੱਥੇ ਸਾਨੂੰ ਬਹੁਤ ਆਸ ਹੈ ਕਿ ਸਾਡੇ ਸਿੱਖਾਂ ਵਾਸਤੇ ਬਹੁਤ ਕੁਝ ਕਰੇਗਾ। ਖਾਸ ਕਰਕੇ ਜੋ ਸਕੂਲਾਂ ਵਿੱਚ ਸਿੱਖ ਐਜੂਕੇਸ਼ਨ ਲਾਗੂ ਕਰਨ ਦੀ ਗੱਲ ਕੀਤੀ, ਉਹ ਇਹਨਾਂ ਪ੍ਰੋਮਿਸ ਕੀਤਾ ਕਿ ਕਰਨਗੇ। ਦੂਸਰਾ ਗੁਰੂ ਨਾਨਕ ਦੇਵ ਜੀ ਤੇ ਜੋ ਛੁੱਟੀ ਦੀ ਗੱਲ ਕੀਤੀ, ਉਸ ਬਾਰੇ ਕੰਸਰਨ ਕਰੇਗਾ। ਅੱਜ ਦੀ ਮੀਟਿੰਗ ਜੋ ਬਹੁਤ ਵਧੀਆ ਰਹੀ। ਸਾਰਿਆਂ ਦਾ ਧੰਨਵਾਦ ਜੋ ਤੁਸੀਂ ਆਏ ਹੋ, ਖਾਸ ਕਰਕੇ ਐਡਮਿਨਿਸਟ੍ਰੇਸ਼ਨ ਦਾ, ਜੈਨੀਫਰ ਰਾਜਕੁਮਾਰ ਦਾ ਤੇ ਹੋਰ ਕਮਿਸ਼ਨਰ ਸਾਹਿਬ ਜੋ ਆਏ ਹਨ ਮੇਅਰ ਦੇ ਦਫ਼ਤਰ ਤੋਂ।
ਤੁਸੀਂ ਸੁਣਿਆ ਕਿ ਜਿੱਥੇ ਪੰਜਾਬੀ ਕਮਿਊਨਿਟੀ ਦੇ ਨੁਮਾਇੰਦਿਆਂ ਵੱਲੋਂ ਹੇਟ ਕ੍ਰਾਈਮ ਵਰਗੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ, ਉੱਥੇ ਹੀ ਐਜੂਕੇਸ਼ਨ ਸਿਟੀ ਐਡਮਿਨਿਸਟ੍ਰੇਟਰ 'ਚ ਪੰਜਾਬੀ ਕਮਿਊਨਿਟੀ ਦੇ ਨੌਜਵਾਨ ਨੂੰ ਕਮਿਸ਼ਨਰ ਲਗਾਉਣ ਦੀ ਵੀ ਮੰਗ ਰੱਖੀ।
ਇਸ ਟਾਈਮ ਅਸੀਂ ਸਿਟੀ ਹਾਲ ਦੇ ਬਾਹਰ ਖੜ੍ਹੇ ਹਾਂ। ਹੁਣੇ ਹੁਣੇ ਜਿਹੜੀ ਮਿਸਟਰ ਐਰਿਕ ਐਡਮ ਮੇਅਰ ਦੇ ਨਾਲ ਜਿਹੜੀ ਮੀਟਿੰਗ ਖਤਮ ਹੋਈ ਹੈ, ਜਿਸ ਨੂੰ ਕਰਾਉਣ ਦੇ ਵਿੱਚ ਜੈਨੀਫਰ ਰਾਜਕੁਮਾਰ, ਜੋ ਕਿ ਫਸਟ ਪੰਜਾਬੀ ਸਟੇਟ ਅਸੈਂਬਲੀ ਵੂਮਨ ਹੈ। ਇਸ ਮੀਟਿੰਗ ਦੇ ਵਿੱਚ ਸਿਰਫ ਸਿੱਖ ਕਮਿਊਨਿਟੀ ਦੇ ਨਾਲ ਗੱਲਬਾਤ ਹੋਈ ਹੈ। ਉਸ ਦੇ ਵਿੱਚ ਸਭ ਤੋਂ ਜਿਹੜਾ ਮੇਨ ਮੁੱਦਾ ਸੀ, ਹੇਟ ਕ੍ਰਾਈਮ ਦਾ ਸੀ ਕਿ after 9/11 wrong identity, we are still struggling. ਉਸ ਤੋਂ ਬਾਅਦ ਹੋਰ ਐਜੂਕੇਸ਼ਨ ਤੇ ਕਾਫੀ ਗੱਲਾਂ ਹੋਈਆਂ ਕਿ ਕਿੱਦਾਂ ਲੋਕਾਂ ਨੂੰ ਅਵੇਅਰਨੈਸ ਲਿਆਂਦੀ ਜਾਵੇ ਕਿ ਸਾਡੀ ਕਮਿਊਨਿਟੀ ਕੌਣ ਹੈ, ਸਿੱਖ ਕੌਣ। ਬੜੀਆਂ ਹੀ ਇਸ ਦੇ ਵਿੱਚ ਬਹੁਤ ਜ਼ਰੂਰੀ ਜ਼ਰੂਰੀ ਜਿਹੜੀਆਂ ਮੀਟਿੰਗ ਦੇ ਵਿੱਚ ਗੱਲਾਂ ਹੋਈਆਂ। ਸੋ ਐਰਿਕ ਐਡਮ ਨੇ ਬੜੇ ਹੀ ਧਿਆਨ ਦੇ ਨਾਲ ਸੁਣੀਆਂ, ਉਹਨਾਂ ਪੂਰਾ ਪੂਰਾ ਵਿਸ਼ਵਾਸ ਦਿਖਾਇਆ। ਉਹਨਾਂ ਨੂੰ ਇਹ ਹੀ ਮੰਗ ਕੀਤੀ ਗਈ ਕਿ ਅੱਗੇ ਤੁਸੀਂ ਨਿਊਯਾਰਕ ਸਿਟੀ ਦੇ ਵਿੱਚ ਆਪਣੇ ਵੱਲੋਂ ਵਲੰਟੀਅਰ ਹਿਊਮਨ ਰਾਈਟਸ ਦੇ ਵਿੱਚ ਦੋ ਸਾਡੇ ਸਿੰਘ ਲਏ ਨੇ, ਉਹਨਾਂ ਨੂੰ ਕਿਹਾ ਸਾਨੂੰ ਇੱਕ ਪਰਮਾਨੈਂਟ ਕਮਿਸ਼ਨਰ ਚਾਹੀਦਾ, might be in education, might be everywhere, so then the people should know ਜਿਹੜੇ ਇਹ ਸਿੱਖ ਕੌਣ ਹੁੰਦੇ ਨੇ। ਸੋ ਅੱਜ ਬਹੁਤ ਇੱਕ ਵਧੀਆ ਕਾਮਯਾਬ ਮੀਟਿੰਗ ਸੀ। ਸਿੱਖ ਕਮਿਊਨਿਟੀ ਦੇ ਕਾਫੀ ਲੀਡਰਸ਼ਿਪ ਦੂਰੋਂ ਦੂਰੋਂ ਜਿਹੜੇ ਸਾਰੇ ਪਹੁੰਚੇ ਸਨ। ਸੋ ਮੇਅਰ ਨੇ ਬਹੁਤ ਵਧੀਆ ਟਾਈਮ ਦੇ ਕੇ ਸਾਰਿਆਂ ਦੀਆਂ ਗੱਲਾਂ ਬਾਤਾਂ ਬਹੁਤ ਧਿਆਨ ਦੇ ਨਾਲ ਸੁਣੀਆਂ।
And meeting here with Mayor Adams and Assemblywoman Rajkumar, it was a privilege that they put this together to allow us all to have a voice here with Mayor Adams here in City Hall. And I am grateful for this opportunity. And Mayor Adams has made a statement that he will help the community. He has offered for safety, which is a priority, especially now with what's going on with the world economics. In terms of education, how can we bring forefront the education about Sikhism, the identity of what a Sikh individual looks like, to our curriculum, to New York City, to Manhattan, to the boroughs in New York City. And I think what he's promising is amazing, and we look forward to those changes being implemented here in New York City.
ਤੁਹਾਨੂੰ ਦੱਸ ਦਈਏ ਕਿ ਜੈਨੀਫਰ ਰਾਜਕੁਮਾਰ ਭਾਰਤੀ ਮੂਲ ਦੇ ਨੇ, ਜਿਨ੍ਹਾਂ ਦਾ ਪਿਛੋਕੜ ਪੰਜਾਬ ਦੇ ਨਾਲ ਜੁੜਿਆ ਹੋਇਆ ਹੈ। ਇਹਨਾਂ ਵੱਲੋਂ ਪੰਜਾਬੀ ਕਮਿਊਨਿਟੀ ਦੇ ਮਸਲਿਆਂ ਨੂੰ ਸੰਜੀਦਾ ਢੰਗ ਦੇ ਨਾਲ ਲਿਆ ਜਾਂਦਾ ਹੈ ਤੇ ਸਰਕਾਰਾਂ ਸਾਹਮਣੇ ਰੱਖਿਆ ਜਾਂਦਾ ਹੈ।
This was truly historic. For the first time, the Sikh community came to City Hall and had a personal roundtable with the mayor. This was critical. This was a time for all of us to come together and talk about the hate crime problem, to talk about how we need more education on the Sikh community in our schools. And this was the meeting of the best leaders of the Sikh community with the mayor and myself, and the sky is the limit for our community.
ਇਸ ਵਿਸ਼ੇਸ਼ ਮੀਟਿੰਗ ਦੇ ਦੌਰਾਨ ਸਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਪੰਜਾਬੀ ਕਮਿਊਨਿਟੀ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਮੇਅਰ ਵੱਲੋਂ ਬਹੁਤ ਵਧੀਆ ਢੰਗ ਦੇ ਨਾਲ ਸੁਣਦਿਆਂ ਜਲਦ ਸਾਰੀਆਂ ਸਮੱਸਿਆਵਾਂ ਦਾ ਹੱਲ ਕੱਢਣ ਦਾ ਭਰੋਸਾ ਦਿੱਤਾ ਗਿਆ।
A great meeting, some great ideas of public safety, education, of making sure that we utilize the services of our agencies are crucial. This is always good when we have a healthy dialogue with leaders of the community like this. I am really thankful that they came into City Hall, and this is one of many. We're going to do some great follow-ups. Thank you.
Mayor Eric Adams Punjabi community ਦੇ ਪਸੰਦੀਦਾ ਲੀਡਰ ਨੇ। ਉਹ ਪੰਜਾਬੀ ਕਮਿਊਨਿਟੀ ਦੇ ਸਾਰੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਔਖੇ ਵੇਲੇ ਮੋਢੇ ਨਾਲ ਮੋਢਾ ਲਾ ਕੇ ਵੀ ਖੜਦੇ ਨੇ। ਮੀਟਿੰਗ ਦੇ ਦੌਰਾਨ ਵੀ ਉਹਨਾਂ ਨੇ ਪੰਜਾਬੀ ਕਮਿਊਨਿਟੀ ਦੀ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਸਾਰੀ ਸਿੱਖ ਕਮਿਊਨਿਟੀ ਨੂੰ ਖੁਸ਼ੀ ਸੀ ਕਿ ਅਮਰੀਕਾ ਵਰਗੇ ਮੁਲਕ ਦੇ ਵਿੱਚ ਉਹਨਾਂ ਦੀ ਸੁਣਵਾਈ ਤਾਂ ਹੁੰਦੀ ਹੈ। ਲੀਡਰਸ ਵੱਲੋਂ ਸਪੈਸ਼ਲ ਸਿਟੀ ਹਾਲ ਦੇ ਵਿੱਚ ਬੁਲਾ ਕੇ ਪ੍ਰੋਬਲਮਸ ਬਾਰੇ ਪੁੱਛਣਾ ਬੜੀ ਹੀ ਮਾਣ ਵਾਲੀ ਗੱਲ ਸੀ, ਕਿਉਂਕਿ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਨਾਲ ਇੰਨੇ ਵੱਡੇ ਮੁਕਾਮ ਹਾਸਲ ਕਰ ਰਹੇ ਨੇ ਕਿ ਪੋਲਿਟਿਕਸ ਦੇ ਵਿੱਚ ਵੀ ਪੰਜਾਬੀ ਕਮਿਊਨਿਟੀ ਵੱਲੋਂ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਜਾ ਰਹੀ ਹੈ, ਜਿਨ੍ਹਾਂ ਸਦਕਾ ਹੀ ਇੰਡੋ ਅਮਰੀਕਨਸ ਦੀ ਇੱਕ ਵਧੀਆ ਸਾਂਝ ਵਧ ਰਹੀ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਪੰਜਾਬੀ ਕਮਿਊਨਿਟੀ ਦੀ ਹਰ ਗੱਲ ਦੀ ਸੁਣਵਾਈ ਅਤੇ ਮੁਸ਼ਕਲਾਂ ਦੇ ਹੱਲ ਜ਼ਰੂਰ ਹੋਣਗੇ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Global Punjab TV.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।